ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲੋਂ ਵਿਖਾਉਂਦੇ ਆ ਬਹੁਤ ਸੋਹਣੇ ਪਸ਼ੂ, ਇੱਕ ਵੱਡੀ ਝੋਟੀ ਤੋਕੜ ਗੱਭਣ ਹੈ ਤੇ ਦੋ ਵੈੜਾਂ ਵਿਖਾਉਂਦੇ ਬਾਈ ਕੋਲ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ? ਹੋਰ ਕਰਨ ਜੀ, ਕੀ ਹਾਲ ਜੀ?
ਵਧੀਆ ਵੀਰ ਜੀ, ਤੁਸੀਂ
ਹੋਰ ਭੋਲੇ ਜੀ, ਹੋਰ ਜੀ ਕਾਇਮ ਆ?
ਵੀਰ ਜੀ ਠੀਕ ਠਾਕ ਜੀ। ਜਿੰਨੇ ਭੈਣ ਭਰਾ Mana dairy farm ਦੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ, ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ।
ਠੀਕ ਹੈ ਵੀਰ ਜੀ।
ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਧੰਨਵਾਦ ਜੀ।
ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਬਾਈ ਜੀ।
ਤੇ ਜਾਨਵਰ ਵੀਰ ਅੱਜ ਵੀ ਆਪਣੇ ਕੋਲ ਬੜੇ ਚੰਗੇ ਸੀ, ਵੈੜਾਂ ਚੰਗੀਆਂ ਸੀ।
ਹਾਂਜੀ, ਹਾਂਜੀ।
ਨਾਲ ਹੀ ਮਈਆਂ ਤੇ ਮਾਲ ਸਾਰਾ ਚਲ ਗਿਆ ਜੀ।
ਠੀਕ ਹੈ ਵੀਰ ਜੀ।
ਹਾਂਜੀ। ਤੇ ਚੰਗੀ ਵੱਡੀ ਝੋਟੀ ਜਿਹੜੀ ਆਪਣੇ ਕੋਲੋਂ ਚੈਨਲ ਤੋਂ ਵੇਖ ਕੇ ਗਈ ਸੀ।
ਹਾਂਜੀ, ਹਾਂਜੀ।
ਚੰਗਾ ਵੀਰ ਭਰਾ ਆਪਣਾ ਮੰਤਰੀ, ਇਹਦੇ ਘਰੋਂ ਝੋਟੀ ਲਈ।
ਠੀਕ ਹੈ ਜੀ।
ਤੇ ਹੁਣ ਤੋਕੜ ਗੱਭਣ ਹੋ ਗਈ ਆਪਣੇ ਕੋਲ, ਅੱਜ ਫੇਰ ਆਈ ਆ।
ਠੀਕ ਹੈ ਜੀ।
ਤੇ ਹੁਣ ਵੀ ਝੋਟੀ ਤੋਕੜ ਗੱਭਣ ਕੋ, ਜਿੰਨਾ ਆਮ ਮਹੀਂ ਸੱਜਰ ਕੋ ਦੁੱਧ, ਓਨਾ ਤੋਕੜ ਗੱਭਣ ਕੋ।
ਓਨਾ ਦੁੱਧ।
10 ਕਿਲੋ ਦੁੱਧ ਆ।
ਹਾਂਜੀ।
ਤੇ ਚੰਗੀ 5 ਮਹੀਨੇ ਦੀ ਗੱਭਣ।
5 ਮਹੀਨੇ ਦੀ ਗੱਭਣ ਆ।
ਵੱਡੀ ਝੋਟੀ।
ਠੀਕ ਹੈ ਬਾਈ ਜੀ।
ਮੂੰਹ ਨਾਲ ਕਹਿ ਦੇਣਾ ਹੁੰਦਾ ਨਾ, 18 ਕਿਲੋ ਝੋਟੀ ਦੁੱਧ ਇੱਥੋਂ ਹੱਥੀਂ ਚਵਾ ਕੇ ਘੱਲੀ ਸੀ।
ਠੀਕ ਹੈ ਜੀ।
ਜਿਹੜੀ ਗੱਲ ਆ।
ਹਾਂਜੀ।
ਚੰਗੀ ਅਸਲ ਝੋਟੀ।
ਮਗਰੋਂ ਚੰਗੇ ਵੱਡੇ ਵੀਰ ਕੋ ਆਈ ਤੇ ਅੱਗੇ ਵੀ ਵਧੀਆ ਵੀਰ ਕੋ ਗਈ ਸੀ।
ਐਡਾ ਚੰਗਾ ਡੰਗਰ ਕਿਹੜੀ ਗੱਲੋਂ ਵੇਚ ਦੇਣਾ।
ਹਾਂਜੀ, ਹਾਂਜੀ।
ਉਹ ਵੀਰ ਅੰਮ੍ਰਿਤਸਰ ਮੁਲਾਜ਼ਮ ਸੀ ਤੇ ਉਹਨੇ ਦੋ ਹੀ ਜਾਨਵਰ ਰੱਖੇ ਤੇ ਆਂਹਦਾ ਵੀ ਹੁਣ ਕੰਮ ਹੀ ਖਤਮ ਕਰ ਦੇਣਾ, ਵੇਚ ਦੇਣੇ ਆ।
ਹਾਂਜੀ, ਹਾਂਜੀ।
ਦੋਵੇਂ ਕੱਲ੍ਹ ਘੱਲ ਤੇ।
ਠੀਕ ਹੈ ਜੀ। ਝੋਟੀ ਉਹ ਆਪਣੀ ਮਰਜ਼ੀ ਦੇ ਮਾਲਕ ਆ, ਜਦੋਂ ਦੁੱਧ ਦੀ ਲੋੜ ਹੁੰਦੀ ਪਾ ਲੈਂਦੇ ਵਧੀਆ ਝੋਟੀ।
ਇਹੋ ਜਿਹੇ ਵੀਰ ਗਾਹਕ ਲੱਗੇ ਆ ਵੀ ਜਦੋਂ ਪੈਰ ਤੇ ਫੋਨ ਕਰਨਾ ਉਦੋਂ ਡੰਗਰ ਘੱਲ ਵੀ ਦੇਈਦਾ ਤੇ ਲੈ ਵੀ ਆਈਦਾ।
ਉਹਨਾਂ ਨੂੰ ਕੰਮ ਹੀ ਯਾਰ, ਡਿਊਟੀ ਦੂਰ ਲੱਗ ਗਈ ਯਾਰ।
ਝੋਟੀ ਅਸਲ ਆ।
ਠੀਕ ਹੈ ਜੀ।
ਇਹਨੂੰ ਕਹਿੰਦੇ ਸਿਰਾ।
ਠੀਕ ਹੈ, ਵੇਖੋ ਜੀ ਝੋਟੀ ਫੁੱਲ ਰਿਕਾਰਡ ਵਾਲੀ ਜਿਹਨੂੰ ਝੋਟੀ ਕਿਹਾ ਜਾਂਦੀ ਆ, ਉਹ ਝੋਟੀ ਆ। ਇਹ ਝੋਟੀ ਕੋਈ ਸਿਫਤ ਕਰਨ ਦੀ ਲੋੜ ਨਹੀਂ ਹੈ, ਆਪੇ ਦੱਸੂਗੀ ਵੀ ਮੈਂ ਕੀ ਚੀਜ਼ ਆ।
ਜਾਨਵਰ ਹੈ ਜਿਹਨੂੰ ਕਹਿੰਦੇ ਵੀ ਆਰ ਪਾਰ ਵਾਲੀ ਅਸਲ ਚੀਜ਼ ਹੈ।
ਠੀਕ ਹੈ ਵੀਰ ਜੀ।
ਕੁਆਲਿਟੀ ਵਾਲੀ।
ਓਕੇ।
ਇਹੋ ਜਿਹੀ ਤੋਕੜ ਵੀਰ ਵਿਰਲੀ ਆ।
ਠੀਕ ਹੈ। ਵੇਖ, ਖਿਲਾਰੋ, ਖਿਲਾਰੋ। ਚੱਲ ਆਇਓ, ਲੈ ਆਇਓ।
ਅਜੇ ਮੂੰਹ ਹੁਣ ਛਿੱਗੀ ਆ ਅਜੇ।
ਛਿੱਗੀ ਅਜੇ।
ਜਿਹੜੀ ਗੱਲ।
ਠੀਕ ਆ ਵੀ ਛੇ ਦੰਦ ਹੁਣ ਹੋਈ ਆ ਝੋਟੀ, ਤੇ ਥਣ ਲੇਵੇ ਕੁਆਲਿਟੀ ਵਾਲੀ ਆ, ਤੇ ਜਦੋਂ ਕਰਮਾਂ ਵਾਲੀ ਸੂੰਦੀ ਨਾ, ਤੇ ਖਿਲਾਰੇ ਪਾਉਂਦੀ ਪੂਰੇ, ਪੂਰੇ ਰਿਕਾਰਡ ਵਾਲੀ ਝੋਟੀ। ਤੇ ਬੱਚਾ ਬਾਈ ਮਗਰ ਕੀ ਹੋਣਾ ਇਸ ਟਾਈਮ?
ਕੱਟਾ ਜੇ ਮਗਰ।
ਕੱਟਾ। ਆ ਜੀ।
ਕੱਟੇ ਨਾਲ ਮਿਲਦੀ ਆ ਤੇ ਕੱਟਾ ਮਗਰ। ਆਪ ਝੋਟੀ ਪੂਰੇ ਮੁੱਲ ਨਾਲ ਦਿੱਤੀ, ਇਹਦੇ ਮੁੱਲ ਨਾਲ ਵੀਰ ਕੋਲ ਝੋਟੀ ਮੰਗਾਈ ਆ।
ਅੱਛਾ, ਹੁਣ ਮੁੱਲ ਨਾਲ ਮੰਗਾਈ। ਠੀਕ ਆ।
ਤੇ ਪਰ ਅਸਲ ਹੈ ਚੀਜ਼ ਕਿ ਸਾਰੀ ਚੰਗੀ ਝੋਟੀ ਚੈਂਪੀਅਨ ਦੁੱਧ ਵਾਲੀ।
ਬਰੀਕੀਆਂ ਬਰੂਕੀਆਂ ਬਹੁਤ ਵੀਰ ਜੀ।
ਸਾਫ ਸੁਥਰੀ, ਸਾਫ ਦਾ ਤੇ ਮੁੱਲ ਹੀ ਕੋਈ ਨਾ ਵੀ ਸਾਫ ਸੁਥਰੀ।
ਸਹੀ ਗੱਲ ਬਾਈ, ਪਹਿਲਾਂ ਇੱਕੋ ਹੀ ਗੱਲ ਕਰਤੀ ਵੀ ਸਿਫਤ ਕਰਨ ਦੀ ਕੋਈ ਲੋੜ ਨਹੀਂ ਆ।
ਝੋਟੀ ਦੇ ਵਿੱਚ ਨਾ ਵੀਰ।
ਹਾਂਜੀ।
ਇਹ ਹੁੰਦੀ ਡਬਲ ਡਬਲ ਫਾਇਦਾ। ਅਵਲ ਤੇ ਇਹ ਵਾਲ ਪੁੱਟ ਕੇ ਨਹੀਂ ਦੇਣ ਵਾਲੀ ਝੋਟੀ ਘਰੋਂ ਕੇ।
ਸਹੀ ਗੱਲ।
ਐਦਾਂ ਦਾ ਜਾਨਵਰ ਹੈ।
ਬਿਲਕੁਲ ਸਹੀ ਗੱਲ।
ਅੱਗੇ ਵੀਰ ਝੋਟੀਆਂ ਜਿਹੜੇ ਵੀਰ ਇੱਕ ਗੱਲ, ਇੱਕੋ ਗੱਲ ਕਹੀ ਸੀ।
ਹਾਂਜੀ।
ਝੋਟੀ ਦਿੱਤੀ 95,000।
ਹਾਂਜੀ। ਹਾਂਜੀ।
95,000 ਦੀ ਝੋਟੀ ਦਿੱਤੀ ਸੀ।
ਹਾਂਜੀ, ਹਾਂਜੀ।
ਇਹੋ ਗੱਲ ਕਹੀ ਸੀ ਵੀ ਵੀਰ, ਇਹ ਝੋਟੀ ਬਸ ਘਰੋਂ ਦੇਣ ਵਾਲੀ ਨਹੀਂ, ਵਾਲ ਪੁੱਟ ਕੇ ਨਹੀਂ ਦੇਣਾ।
ਠੀਕ ਹੈ।
ਆਂਹਦਾ ਵੀ ਮੈਂ ਤੇਰੀਆਂ ਗੱਲਾਂ ਦਾ ਫੈਨ ਹੋ ਗਿਆ ਵਾਂ ਵੀ ਜਾਨਵਰ ਜੇ ਏਡਾ ਚੰਗਾ ਕਿਹਾ ਤੇ ਪੈਸਿਆਂ ਦੀ ਨਹੀਂ ਗੱਲ, ਲੈ ਜਾ ਘਰ ਆ।
ਠੀਕ ਹੈ ਜੀ।
ਡੇਅਰੀ 'ਚ ਮੁੰਡੇ ਨੇ ਮਈਆਂ ਰੱਖੀਆਂ।
ਓਕੇ ਜੀ।
ਤੇ ਉਹ ਝੋਟੀ ਹੁਣ ਉਹ ਕੋਲ ਸੂਈ ਆ। ਅੱਜ ਹੀ ਵੀਡੀਓ ਕਾਲ ਤੇ ਵਿਖਾਉਣ ਡਿਆ ਸੀ, ਆਂਹਦਾ ਵਾਕਿਆ ਹੀ ਜਾਨਵਰ ਆ।
ਹਾਂ, ਹਾਂ।
ਗੱਲ ਤੇ ਐਵੇਂ ਨਹੀਂ ਕਹੀ ਜਾਂਦੀ, ਜੇ ਜਾਨਵਰ ਤੇ ਕੋਈ ਪੱਲੇ ਹੋਵੇ ਤੇ ਫੇਰ ਆ।
ਬਿਲਕੁਲ ਗੱਲ ਸਹੀ।
ਇਹ ਥੋੜਾ ਕੋਈ ਘਰ ਆ ਕੇ ਵੇਖੇ ਤੇ ਮਹੀਂ ਠੁੱਡ ਮਾਰ ਉੱਠੇ ਨਾ, ਮਹੀਂ ਜਾਨਵਰ ਦੀ ਅਸਲ ਚੀਜ਼।
ਦੇਖੋ ਜੀ, ਬਹੁਤ ਸਾਫ਼ ਝੋਟੀ ਆ, ਵਧੀਆ।
ਮੈਂ ਨਾ ਵੀ ਵੀਰ ਅੱਜ ਤੱਕ
ਜੰਮ ਪਲ ਝੋਟੀ ਦਾ ਦੇਖੋ, ਬਹੁਤ ਸੋਹਣਾ।
ਸਾਈ ਪਾ ਕੇ ਇਹ ਨਹੀਂ ਕਦੇ ਹੋਇਆ ਵੀ ਸਾਡੀ ਮਹੀਂ ਨਹੀਂ ਕਿਸੇ ਨੂੰ ਪਸੰਦ ਆਈ।
ਠੀਕ ਹੈ ਜੀ।
ਵੀ ਕੋਈ ਝੂਮ ਕਰਕੇ ਨਹੀਂ ਵਿਖਾਈ ਕਦੇ, ਜੋ ਅਸਲ ਚੀਜ਼ ਵਿਖਾ ਦਾਂਗੇ, ਜੋ ਹੋਊਗੀ।
ਬਿਲਕੁਲ ਸਹੀ।
ਜਿਹੜੀ ਗੱਲ ਹੈ।
ਦੇਖੋ ਜੀ, ਬਹੁਤ ਸਾਫ਼ ਝੋਟੀ ਆ, ਸਿੰਗ ਸੁੰਗੀ ਬਹੁਤ ਵਧੀਆ ਲੱਗੀ ਆ ਤੇ ਵਧੀਆ ਰਿਕਾਰਡ ਵਾਲੀ ਝੋਟੀ ਆ।
ਇਹ ਨਹੀਂ ਗੱਲ ਏਡੀ ਕੁ ਹੋਵੇ ਡੱਬੀ ਕੁ ਜਿੰਨੀ।
ਹਾਂਜੀ, ਹਾਂਜੀ।
ਆਰ ਪਾਰ ਵਾਲੀ ਝੋਟੀ ਹੈ, ਚੰਗੀ ਵੱਡੀ।
ਠੀਕ ਹੈ ਬਾਈ।
ਤੇ ਮੁੱਲ ਵੀਰ ਹਾਂ ਨਾ ਹੀ।
ਦੱਸੋ ਕੀ ਪਰ?
ਹੁਣ ਸਮੇਂ ਦੇ ਹਿਸਾਬ ਨਾਲ ਝੋਟੀ ਹੁਣ ਵੀ ਹੱਕ ਰੱਖਦੀ 1.25 ਲੱਖ ਦਾ ਵਿਕਣ ਦਾ।
ਹਾਂਜੀ।
ਪਰ ਹਾਂ ਤੇ ਨਾ ਜਿੰਨੇ ਦੀ ਝੋਟੀ ਦੇ ਦੇਣੀ ਆ।
ਹਾਂਜੀ।
ਇੱਕ ਪੰਜ ਦੀ।
ਇੱਕ ਪੰਜ ਦੀ?
ਇੱਕ ਪੰਜ ਦੀ ਐਂਡ ਝੋਟੀ ਦੇਣੀ ਆ, ਹਾਂ।
ਇੱਕ ਪੰਜ ਦੀ, ਠੀਕ ਹੈ ਜੀ।
ਇੱਕ ਪੰਜ ਦੀ ਝੋਟੀ ਦਵਾਂਗੇ ਤੇ ਵੀਡੀਓ ਆਪਣੀ ਚੱਲਣੀ ਆ।
ਇੱਧਰ ਸਾਈਡ ਤੋਂ।
2.10 ਦੀ ਝੋਟੀ ਸਾਨੂੰ ਦੇ ਦੇ।
2.10 ਦੀ।
2.10 ਦੀ ਝੋਟੀ ਸਾਨੂੰ ਦੇ ਦੇ, ਜਿੱਦਣ ਝੋਟੀ ਸੂੰਦੀ।
ਜਿਹਦੇ ਝੋਟੀ ਸੂੰਦੀ, 2.10 ਝੋਟੀ ਏਡੀ ਕਰਮਾਂ ਵਾਲੀ ਦੇ
ਲੈ ਕੇ ਆਵਾਂਗੇ। ਨਗਦ ਰੁਪਈਏ ਦੇ ਕੇ ਕਾਊਂਟਰ ਪੇਮੈਂਟ ਦੇ ਕੇ ਝੋਟੀ ਲੈ ਕੇ ਆਵਾਂਗੇ 2.10।
ਫੁੱਲ ਰਿਕਾਰਡ ਵਾਲੀ ਝੋਟੀ ਆ। ਕਰ ਦੋ ਇੱਕ ਦੋ ਮਾੜੀ ਜਿਹੀ ਕਰ ਦੋ। ਦੇਖੋ ਜੀ, ਬਾਈ ਨੇ ਜੋ ਗੱਲ ਕੀਤੀ ਆ ਵਧੀਆ ਤੇ ਵਧੀਆ ਰਿਕਾਰਡ ਵਾਲੀ ਝੋਟੀ, ਤਾਂ ਹੀ ਸਿਫਤਾਂ ਕੀਤੀਆਂ ਜਾਂਦੀਆਂ ਚੀਜ਼ ਦੀਆਂ।
ਐਵੇਂ ਥੋੜਾ ਵੀਰ ਗੱਲ ਆਪਣੀ ਜਾਨਵਰ ਹੋਵੇ, ਜਿਹੜੀ ਗੱਲ ਆ, ਸਾਫ਼ ਹੈ ਸਾਰੀ।
ਹਾਂ, ਬਿਲਕੁਲ ਸਹੀ ਗੱਲ ਹੈ। ਦੇਖੋ, ਬਹੁਤ ਸਾਫ਼ ਝੋਟੀ, ਨਸਲ ਬਰੀਡ ਦੀ ਆ। ਠੀਕ ਹੈ ਜੀ, ਓਕੇ ਬਾਈ।
ਹਾਂ ਵੀਰ ਜੀ, ਵਹਿੜਾਂ ਆ ਗਈਆਂ।
ਤੇ ਆਹ ਬੱਚਾ ਇਹਦਾ।
ਆਹ ਵਹਿੜਾਂ ਆਪਣੇ ਕੋਲ ਵੇਚ ਕੇ ਗਈਆਂ ਸੀ।
ਹਾਂਜੀ।
ਤੇ ਡੇਅਰੀ ਦੇ ਵਿੱਚ।
ਹਾਂਜੀ।
ਆਹ ਗਾਂ ਦਾ ਆਪਣੇ ਕੋਲ ਜਿਹੜਾ ਕੋਈ ਮਰਜ਼ੀ ਵੀਰ ਭਰਾ ਮੰਗਾ ਲੇ, ਸ਼ਾਟ ਵੀ ਲੱਗਾ ਆ।
ਹਾਂਜੀ।
30 ਕਿਲੋ ਦੁੱਧ ਕੱਢਿਆ ਹੋਇਆ ਵਹਿੜ ਨੇ।
30 ਕਿਲੋ।
ਆਪਣੇ ਕੋਲੋਂ ਵੀ ਇੱਥੇ ਵੀ ਵੀਡੀਓ ਚਵਾਈ ਕਰਕੇ ਫੇਰ ਲੈ ਗਿਆ, 30 ਕਿਲੋ ਦੁੱਧ ਕੱਢਿਆ, ਦੋਵੇਂ ਬੰਨੇ ਬਹਿ ਕੇ ਚੋਂਦੇ ਵੀਰ, ਦਾ ਸ਼ਾਟ ਵੀ ਪਾ ਦਾਂਗੇ।
ਹਾਂਜੀ।
ਦੂਜਾ ਸੂਆ ਗਾਂ ਤੀਜੇ ਸੂਏ ਬਣੀਆਂ ਹੈਗੀਆਂ, ਪਰ ਦਵਾਂਗੇ ਖਾਲੀ ਕਰਕੇ ਬਿਲਕੁਲ।
ਬਣੀਆਂ ਹੈ, ਗਾਂ ਖਾਲੀ ਕਰਕੇ ਦੇਣੀਆਂ। ਤੇ ਖੋਲੋ ਬਾਈ ਨੂੰ।
ਬਿਲਕੁਲ ਭਾਅ ਨਾਲ ਵੀਰ ਦੇ ਦਾਂਗੇ, ਜਿਹੜਾ ਮਰਜ਼ੀ ਵੀਰ ਭਰਾ ਹੱਥ ਨਾਲ ਲੈ ਜੇ।
ਠੀਕ ਹੈ ਬਾਈ ਜੀ। ਨਿੱਕੇ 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 ਪ੍ਰਾਈਜ਼ ਇਹਨਾਂ ਦੇ ਤੇ ਬਹੁਤ ਸੋਹਣੀਆਂ ਗਾਵਾਂ।
ਗਾਂ ਵੀਰ।
ਠੀਕ ਹੈ।
ਸਾਫ਼ ਸੁਥਰੀ ਦੁੱਧ ਵਾਲੀ ਗਾਂ।
ਠੀਕ ਹੈ ਜੀ। ਲੈ ਵੀਰ ਲੈ।
ਆ ਮਾੜਾ ਵੀਰ, ਇੱਕੋ ਥਾਂ ਤੇ, ਪੱਕੇ ਥਾਂ ਤੇ ਬੱਝੀ ਰਹੀ, ਨਹੁੰ ਤੇ ਨਹੁੰ ਚੜ੍ਹਦਾ, ਕੋਈ ਜ਼ਖਮ ਨਹੀਂ, ਕੋਈ ਗੱਲ ਨਹੀਂ।
ਠੀਕ ਹੈ ਜੀ।
ਮਾੜਾ ਜਿਹੜਾ ਮਰਜ਼ੀ ਵੀਰ ਨਹੁੰ ਤੇ ਨਹੁੰ ਚੜ੍ਹਦਾ, ਜਿਹੜੀ ਗੱਲ ਵਹਿੜ ਦਾ।
ਚਲੋ, ਜਿਹੜੀ ਗੱਲ ਸਹੀ ਦੱਸੀ ਬਾਈਆਂ ਨੇ। ਠੀਕ ਹੈ।
ਬਣਾਉਣ ਵਾਲਾ ਫੋਨ ਮਾਰਿਆ, ਵੀਰ ਕੋਲ ਆਇਆ ਨਹੀਂ ਗਿਆ।
ਠੀਕ ਹੈ ਜੀ। ਬਾਕੀ ਠੀਕ ਹੈ, ਤੋਰ ਦੋ ਇੱਕ ਦੋ ਮਾੜੀ ਜਿਹੀ।
ਆ ਗਿਆ ਤੇ ਇੱਥੋਂ ਬਣਾ ਕੇ ਵੀ ਘੱਲ ਦਾਂ। ਅਸੀਂ ਵੀਰ ਇਹ ਨਹੀਂ ਕਹਿੰਦੇ ਵੀ ਜਾਨਵਰ
ਕੱਚੇ ਥਾਂ ਐ ਵਧੀਆ ਤੁਰਦੀ, ਥੋੜਾ ਪੱਕੇ ਤੇ ਕਰਦੀ ਮਹਿਸੂਸ, ਤੇ ਬਾਕੀ ਐ ਸਾਫ਼ ਆ, ਵਧੀਆ ਚਾਲ ਚੂਲ, ਵਧੀਆ ਘੈਂਟ ਆ। ਇਹਦਾ ਪੱਧਰਾ ਥਾਂ ਆਇਓ, ਇਹੋ ਪੱਧਰੇ ਥਾਂ ਤੇ ਵਧੀਆ ਤੁਰਨ ਦੀ ਆ, ਸੈੱਟ ਆ। ਠੀਕ ਹੈ।
ਬਾਕੀ ਵੀਰ ਵੱਡੀ ਵਹਿੜ ਆ, ਕੱਦ ਕਾਠ ਵਾਲੀ, ਦੁੱਧ ਵਾਲੀ।
ਹਾਂਜੀ।
ਤੇ ਹੁਣ ਦੁੱਧ ਜਿਹੜਾ ਚਵਾਵਾਂ ਹੁਣ 12-13 ਕਿਲੋ ਵਧੀਆ ਹੋਊਗਾ।
ਠੀਕ ਹੈ ਬਾਈ।
ਥਣ ਥੁਣ ਬਹੁਤ ਸ਼ਾਨਦਾਰ ਲੱਗਾ ਵੀ।
ਦੱਸੋ ਬਾਈ ਕੀ ਪ੍ਰਾਈਸ ਦੇਣਾ ਹੈ, ਕਿੰਨੇ ਦੀ ਹੈ?
ਬਿਲਕੁਲ ਜਾਇਜ਼ ਵੀਰ, ਜਿਹੜਾ ਮਰਜ਼ੀ ਵੀਰ ਭਰਾ ਸੇਵਾ ਕਰੇ, ਦੁੱਧ ਪਾਣੀ ਚੋਵੇ।
ਹਾਂ।
ਤੇ ਮਾਲ ਵੀਰ ਇਹੋ ਜਿਹਾ ਤਾਂ ਲੈ ਆਈਦਾ ਵੀ ਹਰ ਕੋਈ ਗਾਹਕ ਆਪਣੇ ਚੈਨਲ ਤੇ ਜੁੜਿਆ।
ਠੀਕ, ਦੱਸੋ ਬਾਈ ਜੀ।
ਵੱਡਾ ਵੀ ਛੋਟਾ ਵੀ।
ਦੱਸੋ ਜੀ।
ਬਿਲਕੁਲ ਜਾਇਜ਼ 20,000 ਦੀ ਦਾ।
20 ਦੀ?
20 the and.
ਚਲੋ।
ਆਂਟੀ ਵੀਰ ਜੀ, 200
ਕਰ ਦੋ ਥੋੜ੍ਹਾ ਜਿਹਾ ਮਾਣ, ਕਰ ਦੋ।
ਕਰ ਦਾਂਗੇ ਵੀਰ, 18 ਦੇ ਦਾਂਗੇ।
ਦੱਸੋ ਭੋਲਾ ਜੀ, ਮੰਤਰੀ ਸਾਹਿਬ।
ਦੇ ਦਾਂਗੇ ਮਹਾਰਾਜ, ਜਿੰਨੇ ਦੀ ਕਹਤਾ ਜੀ, 18 ਹੀ ਦੇ ਦਾਂਗੇ।
ਠੀਕ ਹੈ, 18 ਦੀ, 18 ਦੀ ਜਾਣ ਦੋ ਜੀ। ਵੇਖ ਲਓ, 18,000 ਦੀ ਵਧੀਆ ਵੈੜ ਆ ਤੇ ਦੁੱਧ ਐ ਵਧੀਆ ਹੈਗਾ।
ਆ ਗਾੜੀ ਇੱਕ ਹੋਰ ਨਗੀਨਾ ਆਇਆ ਜੀ। ਗਾਈਆਂ ਬੜੀਆਂ ਪਰ ਮੀਣੀ, ਮੀਣੀ ਗਾਂ।
ਮੀਣੀ?
ਮੀਣੀ ਗਾਂ ਸਮੁੰਦਰੋਂ ਪਾਰ ਜਾ ਕੇ ਨਹੀਂ ਲੱਭਦੀ।
ਸਹੀ ਗੱਲ ਹੈ ਜੀ, ਮੀਣੀ ਗਾਂ ਆ ਗਈ ਅੱਜ ਬਾਈਆਂ ਕੋਲ।
ਤੇ ਹੁਣ ਦੁੱਧ 12 ਕਿਲੋ ਜੇ, ਕੋਈ ਬੱਚਾ ਬੁੱਚਾ ਨਹੀਂ, ਇਦਾਂ ਹੀ।
ਠੀਕ ਹੈ। ਦੇਖੋ ਜੀ, ਬਹੁਤ ਸੋਹਣੀ।
ਵੀਰ ਜੀ ਬੜੀ ਹੈ।
ਠੀਕ ਹੈ ਜੀ। ਲੈ ਆਓ ਵੀਰ ਜੀ, ਲੈ ਆਓ। ਪਰਾਂ ਨੂੰ ਘੁਮਾਓ, ਪਰਾਂ, ਪਰਾਂ ਨੂੰ। ਬਹੁਤ ਸੋਹਣੀਆਂ ਵੈੜਾਂ। ਦੱਸੋ ਬਾਈ, ਇਹਦਾ ਕੀ ਮੁੱਲ ਇਹਦਾ?
ਬਿਲਕੁਲ ਜਾਇਜ਼ ਵੀਰੇ ਵੀ 20,000।
20,000 ਦੀ? ਜੋੜਾ ਹੀ 20-20 ਦਾ। ਉਹ 18 ਦੀ ਸੀ।
ਹਾਂਜੀ, ਹਾਂਜੀ।
ਤੇ ਇਹ 20 ਦੀ।
ਹਾਂਜੀ, 20,000।
ਚਲੋ ਜੀ, 18 ਤੇ 20 ਤੇ 38,000 ਦਾ ਜੋੜਾ, 38,000 ਦੀਆਂ ਦੋਵੇਂ ਗਾਵਾਂ ਜਾਂ ਦੋ। ਤੇ ਵੇਖੋ ਜੀ, ਬਹੁਤ ਵਧੀਆ ਕੁਆਲਿਟੀ ਵਾਲੀਆਂ ਵੈੜਾਂ ਬਾਈ ਕੋਲ ਤੇ 38,000 ਦਾ ਜੋੜਾ। ਤੇ ਜੇ ਕੋਈ ਵੀਰ ਭਰਾ ਇਕੱਠਾ ਖੜੇ ਥੋੜ੍ਹਾ, ਫਿਰ ਵੀ ਬਾਈ ਨੀ ਮਾਣ ਕਰ ਦੇਣਾ, ਕਰ ਦੋਗੇ? ਠੀਕ ਹੈ।
ਆ ਵੀਰੇ ਇੱਕ ਨਗੀਨਾ ਝੋਟੀ, ਇਹਦੀ ਮਾਂ ਕੋ ਇਸ ਟਾਈਮ ਤੇ ਹੁਣ ਹਾਜ਼ਰ 20 ਕਿਲੋ ਦੁੱਧ ਆ ਤਿਆਰ।
ਤੇ ਦੰਦੋਂ ਕੀ ਬਾਈ ਇਹ?
ਅਜੇ ਚੌਗੀ ਹੈ, ਚਾਰ ਦੰਦ।
ਠੀਕ ਹੈ, ਚਾਰ।
ਝੋਟੀ ਤਿਆਰ ਕਰਕੇ ਤੇ ਫੇਰ ਅਜੇ ਦੁੱਧ ਤੇ ਚੜ੍ਹਾ ਕੇ ਫੇਰ ਵੇਚਣੀ ਆ।
ਠੀਕ ਹੈ।
ਤਾਜ਼ੀ ਸੂਈ, ਕੱਟੀ ਦਿੱਤੀ, ਭੋਡੀ ਝੋਟੀ।
ਭੋਡੀ ਆ।
ਭੋਡੀ ਝੋਟੀ ਤੇ ਐ ਬਾਰਡਰ ਕੰਢਿਓਂ ਲਈ ਹੈ ਝੋਟੀ।
ਠੀਕ ਹੈ, ਭੋਡੀ।
ਪਰ ਅਜੇ ਦੋਵਾਂ ਤਿੰਨਾਂ ਦਿਨਾਂ ਨੂੰ ਪੂਰਾ ਟ੍ਰੈਂਡ ਵਿਖਾਵਾਂਗੇ ਚੀਜ਼ ਕੀ।
ਠੀਕ ਹੈ, ਮਗਰ ਵੀ ਕੀ ਆ?
ਕੱਟੀ।
ਕੱਟੀ ਮਗਰ, ਨਾੜੂ ਨਾਲ ਆ ਤੇ ਕੱਟੀ ਨਾਲ ਆ ਤੇ ਅਜੇ
ਹੁਣ ਝੋਟੀ ਕੋ 10 ਕਿਲੋ ਅਜੇ ਬੌਲਾ ਹੀ ਆ, ਪਰ ਅਜੇ ਪੰਜਾਂ ਚੌਹਾਂ ਦਿਨਾਂ ਨੂੰ ਸੈੱਟ ਕਰਕੇ ਪੂਰੀ ਦੁੱਧ ਤੇ ਚੜ੍ਹਾ ਕੇ ਫੇਰ ਵੇਚਾਂਗੇ।
ਫੇਰ ਵੇਚਾਂਗੇ। ਠੀਕ ਆ, ਭੋਡੀ ਝੋਟੀ ਮੈਂਹ ਆਈ ਆ, ਬਹੁਤ ਸੋਹਣੀ ਭੋਡੀ ਝੋਟੀ ਆਈ ਆ।
ਹਾਂਜੀ।
ਠੀਕ ਆ ਬਾਈ।
ਬਾਕੀ ਵੀਰੇ ਜਾਨਵਰ ਪੂਰੇ ਸਾਫ਼।
ਵਧੀਆ ਲਾਈਕ ਕਮੈਂਟ ਮੇਰੇ ਭਰਾ ਵਧੀਆ ਵਧੀਆ ਸ਼ੇਅਰ ਕਰਿਆ ਕਰੋ ਭੈਣ ਭਰਾ ਸਾਰੇ ਹੀ। ਤੇ ਵਧੀਆ ਬਾਈ ਕੋਲ ਪਸ਼ੂ ਆ ਤੇ ਵਧੀਆ ਵਧੀਆ ਨਗੀਨੇ ਆਇਆ ਕਰਨਗੇ, ਹਰ ਬੈਸਟ ਨਗੀਨਾ ਆਇਆ ਕਰੂਗਾ।
ਜਾਨਵਰ ਵੀਰ ਟੌਪ ਤੋਂ ਟੌਪ ਦੇ, ਵਧੀਆ ਤੋਂ ਵਧੀਆ ਵੀਰ ਜੀ।
ਠੀਕ ਹੈ ਜੀ।
ਹੁਣ ਵੀ ਵੀਰ ਜਾਨਵਰ ਚੰਗੇ ਸੀ ਆਪਣੇ ਕੋਲ।
ਹਾਂਜੀ।
ਜਿਹੜੀ ਗੱਲ ਤਾਂ ਇਹ 4-5 ਘੰਟੇ ਵੀਡੀਓ ਚੱਲੀ ਹੈ।
ਠੀਕ ਹੈ ਜੀ।
ਤੇ ਸਾਰੇ ਵੀਰ ਚਲ ਗਏ।
ਉਹ ਚਲ ਗਏ ਆ।
ਸਾਰੇ ਚਲ ਗਏ, ਪੰਜ ਜਾਨਵਰ ਚੰਗੇ ਟੌਪ ਦੇ ਸੀ।
ਓਕੇ ਜੀ।
ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਠੀਕ ਹੈ।
ਜਿੰਨੇ ਸੰਗਤ ਵੀਰ ਭਰਾ ਨਾਲ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ।
ਧੰਨਵਾਦ ਕਰਦੇ ਆ ਸਾਰਿਆਂ ਦਾ।
ਹਾਂਜੀ।
ਤੇ ਭੈਣ ਭਰਾਵਾਂ ਸਿਰ ਤੇ ਹੀ ਸਾਰਾ ਕੰਮ ਹੈ ਹਨਾ। ਤੇ ਦੂਜਾ ਬੋਲ ਦੋ ਐਡਰੈਸ।
ਫੋਨ ਨੰਬਰ ਵੀਰ ਜੀ ਹੈਗਾ 8427407053।
ਹਾਂਜੀ।
ਨਾਮ ਮਾਣਾ ਤੇ ਪਿੰਡ ਭੋਮਾ।
ਠੀਕ ਹੈ, ਤੇ ਵੱਡੀਆਂ ਗਾਵਾਂ ਲਈਆਂ ਆ ਵੱਡੀਆਂ, ਤੇ ਗਾਵਾਂ ਆਪਣੀਆਂ ਕੱਲ੍ਹ ਆਉਣਗੇ।
ਜੇ ਕੋਈ ਦੁੱਧ 14-15 ਕਿਲੋ ਨਾਲ ਤੋਕੜ ਗੱਭਣ। ਹਾਂ। ਆਪਣੇ ਕੋਲ ਆਉਣ ਲੱਗੀ ਜੇ।
ਤੇ ਤੋਕੜ ਗੱਭਣ ਵੈੜ ਆ।
ਵੱਡੀ ਫਾਰਮ ਵਾਲੀ ਵੱਛੀ।
ਤੇ ਜਰਸੀਆਂ ਦੋ ਤਿੰਨ ਜੇ।
ਹਾਂਜੀ।
ਤੇ ਹੋਣੀਆਂ ਜੇ।
ਜਾਨਵਰ ਵੀਰ ਆਈ ਜਾਂਦੇ, ਨਾਲ ਨਾਲ ਜਾਈ ਜਾਂਦੇ। ਅੱਜ ਝੋਟੀਆਂ ਦੋ ਤਿੰਨ ਹੋਰ ਵੀ ਗਈਆਂ ਵੀਡੀਓ ਤੋਂ ਬਿਨਾਂ ਵੀ।
ਠੀਕ, ਓਦਾਂ ਵੀ ਗਈਆਂ।
ਥੋੜਾ ਕਿਸੇ ਘਰ ਬੰਨ੍ਹ ਲਈਆਂ ਹੁਣ ਲਾਗੇ ਗਵਾਂਢੀਆਂ ਘਰ, ਥੋੜਾ ਆਪਣਾ ਇਹਦੇ ਖੁਰਲੀ ਜਿਹਾ ਥਾਂ ਨਹੀਂ।
ਵੀਰ ਓਨੇ ਕੁ ਇੱਥੇ ਲਿਆਈਦੇ ਆ ਵੀ ਜਿਹੜੇ ਖਰਬੂਜੇ ਤਿਆਰ ਹੀ ਆ।
ਤਿਆਰ ਹੀ ਆ। ਬਾਕੀ ਬਾਕੀ ਆਪਣੇ ਵੀਰ ਸਾਜਨ ਤੇ ਵੀਰੂ ਵੀਰ ਕੋਲ ਬੱਝੇ ਆ, ਉਹਨਾਂ ਦੀ ਹਵੇਲੀ ਬੰਨ੍ਹੀ ਆ।
ਜਿਹੜੇ ਮਤਲਬ ਕੱਚੇ ਮਗਰ ਸਟੋਰ ਚ ਲਾਇਆ। ਵੀਰ ਭਰਾ ਆਪਣੇ ਵੀਰ, ਜਿਹੜੀ ਗੱਲ ਆ, ਜਿਹੜੇ ਦਿਲੋਂ ਹੋ ਕੇ ਸਪੋਰਟ ਕਰਦੇ ਆ। ਹਾਂਜੀ। ਖਾਸ ਖਾਸ। ਹਾਂਜੀ। ਉਹ ਵੀਰ ਭਰਾ ਨਾਲ ਜੁੜੇ ਆ ਨਾ ਜਿਹੜੇ, ਤੇ ਉਹ ਨਾਲ ਹੀ ਰਹਿਣਗੇ ਜੀ।
ਠੀਕ ਹੈ। ਸਦਾ ਨਾਲ ਰਹਿਣਗੇ।
ਜਿੰਨਾ ਮਰਜ਼ੀ, ਚਲੋ ਕੋਈ ਗੱਲ ਨਹੀਂ।
ਜਿੰਨਾ ਮਰਜ਼ੀ।
ਬਥੇਰਾ ਲੋਕੀ ਜ਼ੋਰ ਲਾਉਂਦੇ ਆ।
ਠੀਕ ਹੈ ਜੀ।
ਜੇ ਇੱਥੇ ਵੀਰ ਜੇ ਇੱਕ ਬੰਦੇ ਨੂੰ ਬੰਦਾ, ਜੇ ਕਈ ਬੰਦੇ 100 ਚੋਂ 10% ਵੀ ਨਹੀਂ ਖਲੋਣ ਵਾਲੇ ਹੈਗੇ ਤੇ ਕਈ 100 ਚੋਂ 100 ਹੀ ਹੈਗੇ।
ਠੀਕ ਹੈ ਵੀਰੇ।
ਜਿਹੜੇ ਵੀਰ ਭਰਾ ਨਾਲ ਸਾਥ ਦਿੰਦੇ ਆ।
ਠੀਕ ਹੈ। ਐਡਰੈਸ ਬੋਲ ਦਿਓ ਬਾਈ ਜੀ ਫਿਰ।
ਫ਼ੋਨ ਨੰਬਰ ਵੀਰ ਜੀ ਦੱਸਿਆ, 84407053।
ਪੰਜਾਬ ਮਾਣਾ, ਪਿੰਡ ਭੋਮਾ। ਵੇਖੋ, ਬਾਕੀ ਫਿਕਰ ਕਰੀ ਦੀ ਹੁੰਦੀ, ਆਪਣਾ ਕੰਮ ਰੱਖੋ ਖਿੱਚ ਕੇ ਤੇ ਪਿਆਰ ਵੰਡੋ ਸਭ ਨੂੰ। ਠੀਕ ਹੈ ਨਾ ਬਾਈ ਜੀ? ਸਤਿ ਸ੍ਰੀ ਅਕਾਲ।